ਬਾਲੀਵੁੱਡ ਦੇ ਇਸ ਕਪਲ ਦੇ ਨਾਲ ਕੰਮ ਕਰਨ ਉੱਤੇ ਪਛਤਾਏ ਬੀ-ਟਾਊਨ ਦੇ ਸਿੰਗਰ Mika Singh, ਕਿਹਾ ਇਹਨਾਂ ਦੀਆਂ ਹਰਕਤਾਂ ਕਰਕੇ ਮੈਂ ਹੋ ਚੁੱਕਿਆ ਸੀ ਬੇਹੱਦ ਦੁਖੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੇ ਸਿੰਗਰ Mika Singh ਦੇ ਬਾਰੇ, ਜੋ ਕਿ ਆਪਣੀ ਪ੍ਰੋਫੈਸ਼ਨਲ ਦੇ ਨਾਲ-ਨਾਲ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਵੱਲੋਂ ਕਈ ਵਾਰ ਅਜਿਹੀਆਂ ਹਰਕਤਾਂ ਕਰ ਦਿੱਤੀਆਂ ਜਾਂਦੀਆਂ ਨੇ ਜਾਂ ਫਿਰ ਕੋਈ ਅਜਿਹੀ ਸਟੇਟਮੈਂਟ ਦੇ ਦਿੱਤੀ ਜਾਂਦੀ ਹੈ ਜਿਸ ਕਰਕੇ ਲੋਕਾਂ ਦਾ ਧਿਆਨ ਉਹਨਾਂ ਦੇ ਵੱਲ ਮੱਲੋ ਮੱਲੀ ਚਲੇ ਜਾਂਦਾ ਹੈ। ਤੇ ਹਾਲ ਹੀ ਦੇ ਵਿੱਚ ਵੀ ਅਜਿਹਾ ਹੀ ਕੁਝ ਹੋਇਆ ਜਿਸ ਕਰਕੇ Mika Singh ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ। ਦਰਅਸਲ ਇੱਕ ਇੰਟਰਵਿਊ ਦੌਰਾਨ Mika Singh ਦੇ ਵੱਲੋਂ ਕੁਝ ਅਜਿਹੇ ਖੁਲਾਸੇ ਕਰ ਦਿੱਤੇ ਗਏ ਜਿਸ ਨੂੰ ਸੁਣ ਕੇ ਕਈ ਲੋਕ ਹੈਰਾਨ ਪਰੇਸ਼ਾਨ ਹੋ ਗਏ ਸੀ। ਦਰਅਸਲ Mika Singh ਦੇ ਵੱਲੋਂ ਬਾਲੀਵੁੱਡ ਦੇ ਇੱਕ ਕਪਲ ਦਾ ਜ਼ਿਕਰ ਕੀਤਾ ਗਿਆ ਜਿਨ੍ਹਾਂ ਦੇ ਨਾਲ Mika Singh ਇੱਕ ਵੈਬ ਸੀਰੀਜ਼ ਦੇ ਵਿੱਚ ਕੰਮ ਕਰ ਰਹੇ ਸਨ। ਰਿਲੀਜ਼ ਤੋਂ ਕਈ ਸਾਲ ਬਾਅਦ ਉਹਨਾਂ ਨੇ ਹਾਲ ਹੀ ਦੇ ਵਿੱਚ ਲੰਡਨ 'ਚ ਸ਼ੂਟ ਦੌਰਾਨ ਸੈੱਟ ਉੱਤੇ ਡਰਾਮਾ ਰਚਨ ਅਤੇ 3 ਮਹੀਨਿਆਂ ਦੀ ਸ਼ੂਟਿੰਗ ਨੂੰ 6 ਮਹੀਨਿਆਂ ਤੱਕ ਵਧਾਉਣ ਦੇ ਲਈ Karan Singh Grover ਤੇ Bipasha Basu ਦੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਪੈਸੇ ਦੀ ਬਹੁਤ ਵੱਡੀ ਬਰਬਾਦੀ ਕੀਤੀ ਗਈ। Mika Singh ਨੇ ਕਿਹਾ ਕਿ ਸ਼ੁਰੂ ਵਿੱਚ ਬਜਟ ਨੂੰ ਸਹੀ ਰੱਖਣ ਦੇ ਲਈ ਇੱਕ ਨਵੀਂ ਕੁੜੀ ਨੂੰ ਉਹ ਕਾਸਟ ਕਰਨਾ ਚਾਹੁੰਦੇ ਸੀ, ਪਰ Bipasha Basu ਇਸ ਵੈਬ ਸੀਰੀਜ਼ ਦਾ ਹਿੱਸਾ ਬਣ ਗਈ ਤੇ ਬਾਅਦ ਵਿੱਚ ਜਦੋਂ ਇਹ ਸੀਰੀਜ਼ ਸ਼ੁਰੂ ਹੋਈ ਤਾਂ ਇਹਨਾਂ ਦੇ ਸ਼ਾਦੀਸ਼ੁਦਾ ਹੋਣ ਦੇ ਬਾਵਜੂਦ ਅਲੱਗ-ਅਲੱਗ ਰਹਿਣ ਦੀ ਮੰਗ ਕੀਤੀ, ਪਰ ਇਹ ਕਾਫੀ ਜ਼ਿਆਦਾ ਅਜੀਬ ਸੀ। ਉਹਨਾਂ ਨੇ ਕਿਹਾ ਕਿ ਬਾਅਦ ਵਿੱਚ ਜਦੋਂ ਅਸੀਂ ਇੱਕ ਸਟੰਟ ਸੀਨ ਦੀ ਸ਼ੂਟਿੰਗ ਕਰ ਰਹੇ ਸਾਂ ਤਾਂ ਉਸੇ ਦੌਰਾਨ Karan Singh Grover ਦੀ ਲੱਤ ਦੇ ਵਿੱਚ ਫ੍ਰੈਕਚਰ ਹੋ ਗਿਆ। ਉਸਨੇ ਫਿਲਮ ਦੀ ਡਬਿੰਗ ਦੌਰਾਨ ਵੀ ਕਾਫੀ ਪ੍ਰੋਬਲਮਸ ਕ੍ਰੀਏਟ ਕੀਤੀਆਂ। ਉਹ ਇਹ ਬਹਾਨਾ ਬਣਾ ਰਿਹਾ ਸੀ ਕਿ ਉਸਦੇ ਗਲੇ ਦੇ ਵਿੱਚ ਦਰਦ ਹੈ। ਇੰਨਾ ਹੀ ਨਹੀਂ, ਬਿਪਾਸ਼ਾ ਤੇ ਕਰਨ ਨੇ ਕੰਟਰੈਕਟ ਸਾਈਨ ਕਰਨ ਦੇ ਬਾਵਜੂਦ ਸਕਰੀਨ ਦੇ ਉੱਤੇ ਕਿਸਿੰਗ ਸੀਨ ਕਰਨ ਤੋਂ ਇਨਕਾਰ ਕਰ ਦਿੱਤਾ ਸੀ। Mika Singh ਨੇ ਕਿਹਾ, ਇਹ ਸਿਤਾਰੇ ਜੋ ਆ ਧਰਮਾ ਪ੍ਰੋਡਕਸ਼ਨ ਅਤੇ ਯਸ਼ਰਾਜ ਫਿਲਮਸ ਵਰਗੇ ਵੱਡੇ ਪ੍ਰੋਡਿਊਸਰਸ ਦੇ ਪੈਰੀ ਪੈ ਜਾਂਦੇ ਹਨ ਅਤੇ ਛੋਟੀਆਂ-ਛੋਟੀਆਂ ਭੂਮਿਕਾਵਾਂ ਮਿਲਣ ਦੇ ਉੱਤੇ ਤਾਰੀਫ ਕਰਦੇ ਰਹਿੰਦੇ ਨੇ, ਪਰ ਜਦੋਂ ਗੱਲ ਛੋਟੇ ਪ੍ਰੋਡਿਊਸਰਸ ਦੇ ਉੱਤੇ ਆਉਂਦੀ ਹੈ ਤੇ ਉਹਨਾਂ ਦਾ ਰਵੱਈਆ ਬਦਲ ਜਾਂਦਾ ਹੈ। ਕੀ ਇਹ ਨਿਰਮਾਤਾ ਨਹੀਂ ਹਨ ਜੋ ਪੈਸੇ ਵੀ ਖਰਚ ਕਰ ਰਹੇ ਹਨ? ਤਾਂ ਦੱਸ ਦਈਏ ਕਿ ਆਪਣੇ ਤਜਰਬੇ ਉੱਤੇ ਅਫਸੋਸ ਜ਼ਾਹਰ ਕਰਦੇ ਹੋਇਆਂ Mika Singh ਨੇ ਕਿਹਾ ਕਿ ਉਸਨੇ ਡਰਾਮੇ ਅਤੇ ਚੁਣੌਤੀਆਂ ਕਾਰਨ ਪ੍ਰੋਡਕਸ਼ਨ ਹੀ ਛੱਡ ਦਿੱਤਾ ਅਤੇ ਉਹ ਦੂਜਿਆਂ ਨੂੰ ਪ੍ਰੋਡਕਸ਼ਨ ਨਾ ਕਰਨ ਦੀ ਸਲਾਹ ਦੇਣ ਲੱਗੇ। ਗਾਇਕ ਨੇ ਖੁਲਾਸਾ ਕੀਤਾ ਕਿ ਸਲਮਾਨ ਖਾਨ ਅਤੇ ਅਕਸ਼ੇ ਕੁਮਾਰ ਨੇ ਵੀ ਇੱਕ ਵਾਰ ਉਸ ਨੂੰ ਫਿਲਮ ਨਾ ਬਣਾਉਣ ਦੀ ਸਲਾਹ ਦਿੱਤੀ ਸੀ, ਜਿਸ ਨੂੰ ਸਵੀਕਾਰ ਨਾ ਕਰਨਾ ਉਹਨਾਂ ਨੂੰ ਕਾਫੀ ਜ਼ਿਆਦਾ ਉਸ ਗੱਲ ਦੇ ਉੱਤੇ ਅਫਸੋਸ ਹੈ। ਸੋ Mika Singh ਦੇ ਵੱਲੋਂ ਬਾਲੀਵੁੱਡ ਦੇ ਕਪਲ ਬਿਪਾਸ਼ਾ ਬਾਸੂ ਤੇ Karan Singh Grover ਨੂੰ ਲੈ ਕੇ ਇਹ ਗੱਲਾਂ ਆਖੀਆਂ ਗਈਆਂ। ਤੁਹਾਡੇ ਇਹਨਾਂ ਚੀਜ਼ਾਂ ਤੇ ਕੀ ਵਿਚਾਰ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ, ਦੇਖਦੇ ਰਹੋ ਦੈਨਿਕ ਸਵੇਰਾ।